ਉਹ ਮਨੁੱਖ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਆਪਣੀ ਜ਼ਿੰਦਗੀ ਦੇ ਪਲ ਜਿਹੜੇ ਆ ਧੰਨ ਗੁਰੂ ਗ੍ਰੰਥ ਸਾਹਿਬ ਵਾਸਤੇ ਕੱਢਦੇ ਨੇ। ਆਮ ਭਾਸ਼ਾ ਦੇ ਵਿੱਚ ਕਹਿ ਲਈਏ ਤੇ ਜਿਹੜਾ ਮਨੁੱਖ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਂਦਾ ਹੈ, ਗੁਰੂ ਦੀ ਸੰਗਤ ਕਰਦਾ ਹੈ, ਤੇ ਮੇਰਾ ਗੁਰੂ ਐਡਾ ਸਮਰੱਥ ਆ, ਵੱਡੇ ਤੋਂ ਵੱਡਾ ਰੋਗ ਜਿਹੜਾ ਠੀਕ ਕਰ ਦਿੰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਵੱਡੇ ਤੋਂ ਵੱਡਾ ਰੋਗ ਜਿਹੜਾ ਠੀਕ ਕਰ ਦਿੰਦਾ ਹੈ, ਜਿਨ੍ਹਾਂ ਦਾ ਮੇਰੇ ਗੁਰੂ ਦੇ ਉੱਤੇ ਵਿਸ਼ਵਾਸ ਆ, ਭਰੋਸਾ ਹੈ। ਕਲਕੱਤੇ ਦੇ ਵਿੱਚ ਇੱਕ ਸੂਬੇਦਾਰ ਫੌਜੀ ਰਿਟਾਇਰ ਰਹਿੰਦਾ ਹੈ, ਜਿਹੜੇ ਮਹਾਂਪੁਰਸ਼ਾਂ ਦੇ ਕੋਲ ਜਾਂਦਾ ਹੁੰਦਾ ਸੀ, ਮਹਾਂਪੁਰਸ਼ਾਂ ਦੇ ਨਾਲ ਉਹਦਾ ਬੜਾ ਪਿਆਰ ਸੀ। ਉਹ ਅਕਸਰ ਮਹਾਂਪੁਰਸ਼ਾਂ ਦੇ ਕੋਲ ਹੁੰਦਾ ਸੀ ਤੇ ਇੱਕ ਵਾਰ ਅਸੀਂ ਵੀ ਮਹਾਂਪੁਰਸ਼ਾਂ ਦੇ ਕੋਲ ਪਹੁੰਚੇ ਸਾਂ ਤੇ ਉਸਨੇ ਆਪਣੀ ਜੀਵਨ ਗਾਥਾ ਜਿਹੜੀ ਤੁਹਾਨੂੰ ਸਾਨੂੰ ਦੱਸੀ ਸੀ। ਤੇ ਅੱਜ ਵੀ ਜਦੋਂ ਉਸਨੇ ਫੋਨ ਕੀਤਾ ਤੇ ਉਸਦੀ ਜੀਵਨ ਗਾਥਾ ਮੈਨੂੰ ਯਾਦ ਆਈ। ਮੈਂ ਕੋਸ਼ਿਸ਼ ਕਰਾਂਗਾ ਆਪ ਜੀ ਦੇ ਸਨਮੁਖ ਰੱਖਣ ਦਾ ਯਤਨ ਕਰਾਂ ਕਿ ਉਹ ਰੋਜ਼ਾਨਾ ਜਿਹੜਾ ਮਹਾਂਪੁਰਸ਼ਾਂ ਦੇ ਕੋਲ ਆਇਆ ਕਰਦਾ ਸੀ, ਸੂਬੇਦਾਰ ਸੀ, ਰਿਟਾਇਰ ਸੀ, ਪਰ ਅੱਜ ਉਸ ਨੂੰ ਨਾਗਪੁਰ ਦੇ ਵਿੱਚ ਅੱਜ ਥਾਣੇਦਾਰ ਆ, ਦੋ ਸਟਾਰ ਲੱਗੇ ਹੋਏ ਨੇ, ਮੌਜੂਦਾ ਥਾਣੇਦਾਰ ਆ, ਡਿਊਟੀ ਨਿਭਾ ਰਿਹਾ, ਡਿਊਟੀ ਕਰਦਾ ਏ ਤੇ ਦੱਸ ਰਿਆਂ ਦੇ ਨਾਲ ਬਹੁਤ ਪਿਆਰ ਆ। ਅਕਸਰ ਫੋਨ ਕਰਦੇ ਰਹਿੰਦੇ ਨੇ ਤੇ ਇੱਕ ਅੱਜ ਫੋਨ ਕੀਤਾ ਸੀ ਤੇ ਉਹਦੀ ਜੀਵਨ ਗਾਥਾ ਮੈਨੂੰ ਯਾਦ ਆਈ, ਦੱਸਦਾ ਹੁੰਦਾ ਸੀ, ਕਹਿੰਦਾ ਭਾਈ ਸਾਹਿਬ ਮੇਰੀ ਨਾਗਪੁਰ ਦੇ ਵਿੱਚ ਡਿਊਟੀ ਸੀ, ਕਹਿੰਦਾ ਨਾਗਪੁਰ ਦੇ ਵਿੱਚ ਡਿਊਟੀ ਸੀ ਤੇ ਮੇਰੀ ਛੋਟੀ ਜਿਹੀ ਬੱਚੀ ਸੀ, ਕਹਿੰਦਾ ਬਹੁਤ ਬਿਮਾਰ ਹੋ ਗਈ, ਬਿਮਾਰ ਹੋ ਗਈ, ਕਹਿੰਦਾ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ। ਜਦੋਂ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ, ਡਾਕਟਰਾਂ ਨੇ ਸੂਈਆਂ ਲਾ ਲਾ ਕੇ ਉਸ ਨੂੰ ਬੋਟੀ ਬੋਟੀ ਕਰ ਦਿੱਤਾ ਸੀ, ਨੋਚ ਕੇ ਰੱਖ ਦਿੱਤਾ ਸੀ। ਕਹਿੰਦਾ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਸਰਦਾਰ ਜੀ, ਅਸੀਂ ਤੁਹਾਡੀ ਬੱਚੀ ਨੂੰ ਬਚਾ ਨਹੀਂ ਸਕਦੇ, ਇਸ ਨੂੰ ਬਹੁਤ ਭਿਆਨਕ ਬਿਮਾਰੀ ਆ, ਅਸੀਂ ਬਚਾ ਨਹੀਂ ਸਕਦੇ, ਜੇ ਕੋਈ ਰੱਬ ਹੀ ਕਰਿਸ਼ਮਾ ਕਰੇ ਤੇ ਹੋ ਸਕਦਾ ਤੁਹਾਡੀ ਬੱਚੀ ਬਚ ਜਾਵੇ, ਨਹੀਂ ਤਾਂ ਸਾਨੂੰ ਕੋਈ ਆਸ ਨਹੀਂ ਹੈਗੀ ਤੁਹਾਡੀ ਬੱਚੀ ਬਚ ਜਾਵੇ। ਬੋਲੋ ਸਤਨਾਮ। ਕਹਿਣ ਲੱਗਾ ਜਿਨ੍ਹਾਂ ਮਹਾਂਪੁਰਸ਼ਾਂ ਦੇ ਨਾਲ ਭਾਈ ਸਾਹਿਬ ਪਿਆਰ ਸੀ। ਕਹਿਣ ਲੱਗਾ ਮੈਂ ਮਹਾਂਪੁਰਸ਼ਾਂ ਨੂੰ ਫੋਨ ਕੀਤਾ, ਖੰਨੇ ਦੇ ਵਿੱਚ ਸਨ ਮਹਾਂਪੁਰਸ਼। ਕਹਿੰਦਾ ਮਹਾਂਪੁਰਸ਼ਾਂ ਨੂੰ ਫੋਨ ਕੀਤਾ ਤੇ ਮਹਾਂਪੁਰਸ਼ਾਂ ਨੂੰ ਕਿਹਾ, ਮਹਾਂਪੁਰਸ਼ੋ ਆਪਣੀ ਧੀ ਰਾਣੀ ਜਿਹੜੀ ਆ ਬਹੁਤ ਸਖਤ ਬਿਮਾਰ ਆ, ਡਾਕਟਰਾਂ ਨੇ ਜਵਾਬ ਦੇ ਦਿੱਤਾ ਏ। ਤੇ ਉਹ ਕਹਿਣ ਲੱਗਾ ਭਾਈ ਸਾਹਿਬ, ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ, ਫੌਜੀ ਸਾਹਿਬ ਤੁਹਾਡੀ ਬੱਚੀ ਨੂੰ ਕੁਝ ਨਹੀਂ ਹੋਇਆਗਾ, ਐਵੇਂ ਘਬਰੀ ਨਾ ਜਾਓ, ਕਿਉਂਕਿ ਨੱਬੇ ਪਰਸੈਂਟ ਮੇਰਾ ਦਾਅਵਾ ਏ ਇਹ ਗੁਰੂ ਨੂੰ ਬਹੁਤ ਪਿਆਰ ਕਰਦੇ ਨੇ। ਫੌਜੀ ਜਿੰਨੇ ਹੁੰਦੇ ਨੇ ਗੁਰੂ ਨੂੰ ਪਿਆਰ ਕਰਦੇ ਨੇ, ਤੇ ਕੁਝ ਦੇਖੀਦੇ ਆ ਜਿਹੜੇ ਗੁਰੂ ਤੋਂ ਬੇਮੁਖ ਹੋ ਜਾਂਦੇ ਨੇ, ਤੇ ਨੱਬੇ ਪਰਸੈਂਟ ਜਿਹੜੇ ਆ ਇਹ ਪੂਰੇ ਸੈਕਸ਼ਨ ਦੇ ਵਿੱਚ ਰਹਿੰਦੇ ਨੇ, ਡਿਸਪਲਿਨ ਦੇ ਵਿੱਚ ਰਹਿੰਦੇ ਨੇ ਤੇ ਗੁਰੂ ਨੂੰ ਬਹੁਤ ਪਿਆਰ ਕਰਦੇ ਨੇ, ਭਾਵਨਾ ਦੇ ਵਿੱਚ ਰਹਿੰਦੇ ਨੇ। ਉਹ ਕਹਿਣ ਲੱਗਾ ਭਾਈ ਸਾਹਿਬ ਮੈਂ ਮਹਾਂਪੁਰਸ਼ਾਂ ਨੂੰ ਕਿਹਾ ਤੇ ਮਹਾਂਪੁਰਸ਼ ਅੱਗੋਂ ਹੱਸ ਕੇ ਕਹਿਣ ਲੱਗੇ ਕਿ ਫੌਜੀ ਸਾਹਿਬ ਘਬਰਾਓ ਨਾ, ਤੁਹਾਡੀ ਬੱਚੀ ਜਿਹੜੀ ਬਿਲਕੁਲ ਠੀਕ ਆ। ਤੇ ਕਹਿਣ ਲੱਗਾ ਤੇ ਮਹਾਂਪੁਰਸ਼ਾਂ ਨੇ ਕਿਹਾ ਬੱਚੀ ਨੂੰ ਇੱਥੇ ਲੈ ਕੇ ਆਓ। ਕਹਿਣ ਲੱਗਾ ਭਾਈ ਸਾਹਿਬ ਅਸੀਂ ਤੜਕੇ ਚੜੇ ਨਾਗਪੁਰ ਤੋਂ ਬਾਈ ਟ੍ਰੇਨ ਵਿੱਚ ਬੈਠੇ ਤੇ ਅਸੀਂ ਖੰਨੇ ਆ ਗਏ। ਜਦੋਂ ਖੰਨੇ ਆ ਗਏ ਤੇ ਅਸੀਂ ਮਹਾਂਪੁਰਸ਼ਾਂ ਦੇ ਡੇਰੇ ਦੇ ਵਿੱਚ ਪਹੁੰਚ ਗਏ। ਕਹਿੰਦਾ ਮਹਾਂਪੁਰਸ਼ਾਂ ਦੇ ਡੇਰੇ ਦੇ ਵਿੱਚ ਪਹੁੰਚੇ, ਗੱਡੀ ਜਾ ਕੇ ਖਿਲਾਰੀ। ਕਹਿਣ ਲੱਗਾ ਬੱਚੀ ਸਾਡੀ ਖੁਦ ਹੱਥ ਛੁਡਾ ਕੇ ਕਹਿਣ ਲੱਗੀ ਕਿ ਪਾਪਾ ਮੈਂ ਖੁਦ ਚੱਲ ਜਾਣਾ, ਮੈਂ ਖੁਦ ਤੁਰਨਾ। ਕਹਿਣ ਲੱਗਾ ਭਾਈ ਸਾਹਿਬ ਇਹੋ ਜਿਹਾ ਕਰਿਸ਼ਮਾ ਹੋ ਗਿਆ ਕਿ ਜਿਹੜੀ ਬੱਚੀ ਤੁਰ ਨਹੀਂ ਸਕਦੀ ਸੀ ਸਾਡਾ ਹੱਥ ਛੁਡਾ ਕੇ ਉਹ ਫਿਰ ਅੰਦਰ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੀ ਹੈ। ਬੋਲੋ ਸਤਨਾਮ। ਕਹਿੰਦਾ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੀ ਆ ਤੇ ਮਹਾਂਪੁਰਸ਼ ਮੈਨੂੰ ਕਹਿਣ ਲੱਗੇ, ਕਹਿੰਦੇ ਫੌਜੀ ਸਾਹਿਬ ਦੇਖੋ ਬੱਚੀ ਤਾਂ ਬਿਲਕੁਲ ਠੀਕ ਆ, ਤੁਸੀਂ ਤਾਂ ਐਵੇਂ ਘਾਬਰੇ ਫਿਰਦੇ ਸੀ, ਬੱਚੀ ਤਾਂ ਬਿਲਕੁਲ ਠੀਕ ਆ, ਤੰਦਰੁਸਤ ਆ। ਕਹਿੰਦੇ ਕਿ ਮਹਾਂਪੁਰਸ਼ਾਂ ਨੇ ਇਹੋ ਜਿਹਾ ਕਰਿਸ਼ਮਾ ਕੀਤਾ ਤੇ ਫਿਰ ਮਹਾਂਪੁਰਸ਼ਾਂ ਨੇ ਕਿਹਾ ਬੱਚੀ ਤੁਹਾਡੀ ਬਿਲਕੁਲ ਠੀਕ ਆ, ਬਸ ਜੋ ਡਾਕਟਰ ਨੇ ਦਵਾਈਆਂ ਕਹੀਆਂ ਨੇ ਉਹ ਖਵਾਉਂਦੇ ਰਿਹਾ ਜੇ। ਕਿਉਂਕਿ ਜਿਹੜੇ ਅਸਲੀ ਮਹਾਂਪੁਰਸ਼ ਹੁੰਦੇ ਨੇ, ਰੱਬ ਦੇ ਨਾਲ ਜੁੜੇ ਹੁੰਦੇ ਨੇ, ਉਹ ਕਦੇ ਵੀ ਦਾਅਵਾ ਨਹੀਂ ਕਰਦੇ ਕਿ ਸਾਰਾ ਕੁਝ ਜਿਹੜਾ ਅਸੀਂ ਕੀਤਾ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖੀਦਾ ਏ, ਪਖੰਡੀ ਬੜੇ ਨੇ, ਆਪਣੇ ਆਪ ਨੂੰ ਚੈਲੰਜ ਕਰਦੇ ਨੇ। ਇੱਕ ਪਖੰਡੀ ਹੋਇਆ ਏ, ਉੱਨੀ ਤਰੀਕ ਨੂੰ ਉਸਨੇ ਇੱਕ ਚੈਨਲ ਦੇ ਉੱਤੇ ਚੈਲੰਜ ਕੀਤਾ ਇੱਕ ਪੱਤਰਕਾਰ ਨੂੰ।
ਪੱਤਰਕਾਰ ਨੂੰ ਚੈਲੰਜ ਕੀਤਾ ਕਿ ਮੈਂ ਤੇਰੇ ਅੰਦਰ ਦੀ ਸਾਰੀ ਬੁੱਝ ਲਵਾਂਗਾ, ਤੇਰੇ ਅੰਦਰ ਚੱਲਦਾ ਕੀ ਪਿਆ। ਤੇ ਇਹੋ ਜਿਹਾ ਭਾਂਡਾ ਫੁੱਟਿਆ, ਉੱਨੀ ਤਰੀਕ ਨੂੰ ਚੈਲੰਜ ਕੀਤਾ ਸੀ, ਵੀਹ ਤਰੀਕ ਨੂੰ ਸਾਰਾ ਭਾਂਡਾ ਫੁੱਟ ਗਿਆ ਕਿ ਕਰਦਾ ਕੀ ਪਿਆ। ਬੋਲੋ ਸਤਨਾਮ। ਅੱਜ ਕੱਲ ਚੋਲੇ ਅਸੀਂ ਵੱਡੇ ਵੱਡੇ ਪਾਲੇ ਆ, ਵੱਡੇ ਵੱਡੇ ਬ੍ਰਹਮ ਗਿਆਨੀ ਤੇ ਬਣ ਗਏ ਆ, ਪਰ ਅੰਦਰ ਸਾਡੇ ਕੱਖ ਨਹੀਂ ਹੈਗਾ। ਅੱਜ ਗੁਰੂ ਪ੍ਰਤੀ ਸਾਡਾ ਵਿਸ਼ਵਾਸ ਬੜਾ ਕੱਚਾ ਹੈ। ਤੇ ਮੇਰੇ ਸਾਹਿਬ ਜੀ ਕਹਿੰਦੇ ਕਿ ਉਹਨਾਂ ਤੋਂ ਕੁਰਬਾਨ ਜਾ ਜਿਹੜੇ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ, ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ। ਤੇ ਅੱਜ ਜਦੋਂ ਗੱਲ ਚੱਲਦੀ ਪਈ ਸੀ ਤੇ ਕਹਿਣ ਲੱਗਾ, ਭਾਈ ਸਾਹਿਬ ਅੱਜ ਕੱਲ੍ਹ ਉਹ ਬੱਚੀ ਜਿਹੜੀ ਬਿਲਕੁਲ ਤੰਦਰੁਸਤ ਆ, ਪੜ੍ਹੀ ਲਿਖੀ ਆ, ਕਹਿੰਦਾ M B D S doctor ਬਣ ਗਈ ਆ, ਐਮ ਡੀ ਡਾਕਟਰ ਬਣ ਗਈ, ਮੌਜੂਦਾ ਡਾਕਟਰ ਹੈ। ਕਹਿੰਦਾ ਅੱਜ ਡਾਕਟਰ ਹੈ, ਵਿਆਹੀ ਗਈ ਆ ਤੇ ਉਸਦੇ ਘਰ ਦੇ ਵਿੱਚ ਦੋ ਬੱਚੇ ਨੇ। ਬੋਲੋ ਸਤਨਾਮ। ਕਿ ਜਿਨ੍ਹਾਂ ਦਾ ਗੁਰੂ ਪ੍ਰਤੀ ਵਿਸ਼ਵਾਸ ਹੈ, ਗੁਰੂ ਪ੍ਰਤੀ ਵਿਸ਼ਵਾਸ ਹੈ, ਭਰੋਸਾ ਹੈ। ਜਿਸ ਬੱਚੀ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਸੀ ਕਿ ਬੱਚੀ ਬਚ ਨਹੀਂ ਸਕਦੀ, ਮਹਾਂਪੁਰਸ਼ਾਂ ਦੀ ਐਸੀ ਅਪਾਰ ਕਿਰਪਾ ਹੋਈ, ਧੰਨ ਗੁਰੂ ਗ੍ਰੰਥ ਸਾਹਿਬ ਦੀ ਐਸੀ ਅਪਾਰ ਕਿਰਪਾ ਹੋਈ, ਅੱਜ ਡਾਕਟਰ ਅੱਜ ਡਾਕਟਰ ਬਣੀ ਆ, ਅੱਜ ਮੌਜੂਦਾ ਡਾਕਟਰ ਆ, ਜਿਨ੍ਹਾਂ ਦਾ ਗੁਰੂ ਪ੍ਰਤੀ ਵਿਸ਼ਵਾਸ ਹੈ। ਤੇ ਮੇਰਾ ਗੁਰੂ ਜਿਹੜਾ ਵੱਡੇ ਤੋਂ ਵੱਡਾ ਰੋਗ ਵੀ ਠੀਕ ਕਰ ਦਿੰਦਾ ਹੈ। ਬੋਲੋ ਸਤਨਾਮ ਸ੍ਰੀ waheguru. ਜਿਨ੍ਹਾਂ ਗੁਰੂ ਪ੍ਰਤੀ ਵਿਸ਼ਵਾਸ ਹੈ, ਜਿਨ੍ਹਾਂ ਦਾ ਭਰੋਸਾ ਹੈ। ਤੇ ਮੇਰੇ ਸਾਹਿਬ ਕਹਿੰਦੇ ਉਹਨਾਂ ਤੋਂ ਕੁਰਬਾਨ ਜਾ ਜਿਹੜੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ, ਕਿਉਂਕਿ ਨਾਨਕ ਵੀ ਉਹਨਾਂ ਮਨੁੱਖਾਂ ਦੇ ਚਰਨਾਂ ਦੀ ਧੂੜੀ ਨੂੰ ਲੋਚਦਾ ਪਿਆ ਹੈ ਜਿਹੜੇ ਮਨੁੱਖ ਜਨ ਆਪ ਨਾਮ ਜਪਦੇ ਹਨ ਤੇ ਦੂਜਿਆਂ ਨੂੰ ਜਪਾਉਂਦੇ ਨੇ। ਨਾਨਕ ਮੰਗੇ ਧੂਰ ਤਿਸ ਗੁਰ ਸੇਵਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਕਿ ਨਾਨਕ ਦਾਸ ਵੀ ਉਹਨਾਂ ਮਨੁੱਖਾਂ ਜਨਾਂ ਦੇ ਚਰਨਾਂ ਦੀ ਧੂੜੀ ਨੂੰ ਲੋਚਦਾ ਪਿਆ ਹੈ ਜਿਹੜੇ ਮਨੁੱਖ ਜਨ ਆਪ ਨਾਮ ਜਪਦੇ ਹਨ ਤੇ ਦੂਜਿਆਂ ਨੂੰ ਜਪਾਉਂਦੇ ਨੇ। ਆਓ ਤਿੰਨ ਮਿੰਟ ਚਾਰ ਮਿੰਟ ਦੀ ਹਾਜ਼ਰੀ ਲਾਈਏ, ਗੁਰ ਮੰਤਰ ਦਾ ਜਾਪ ਕਰਕੇ ਆਪਾਂ ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਭਗਵਾਨ ਬਾਬਾ ਸ੍ਰੀ ਚੰਦ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਰਲ ਕੇ ਨਾਲ ਗਾਉਣਾ ਜੀ, ਸਤਿਨਾਮ waheguru, ਸਤਿਨਾਮ waheguru.
Satnam waheguru, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ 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 ਵਾਹਿਗੁਰੂ।
ਸਤਨਾਮ
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤ।
ਤੇ ਮੇਰੇ ਸਾਹਿਬ ਜੀ ਕਹਿੰਦੇ ਨੇ, ਅੰਮ੍ਰਿਤ ਵੇਲੇ ਤੇਰੇ ਕੋਲ ਉੱਠਿਆ ਜਾਵੇ ਭਾਵੇਂ ਨਾ ਜਾਵੇ, gurbani ਦਾ ਜਾਪ ਕਰਦਾ ਰਿਹਾ ਕਰੇ, ਗੁਰ ਮੰਤਰ ਦਾ ਜਾਪ ਕਰਦਾ ਰਹੀ, ਜਿਸ ਦੇ ਨਾਲ ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਣਗੇ, ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਜਿਵੇਂ ਚੌਥੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਪ ਮਨ ਹਰ ਨਾਮ ਨਿਤ ਨਿਤ ਧਿਆਏ, ਜੋ ਇੱਛਾ ਸੋਈ ਫਲ ਪਾਵੈ, ਫਿਰ ਦੁੱਖ ਨਾ ਲਾਗੈ ਆਏ। ਕਿ ਰੋਜ਼ਾਨਾ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦਾ ਦੇ ਜਾਪ ਜਿਹੜਾ ਕਰਦਾ ਰਿਹਾ ਕਰੀ, ਇਹਦੇ ਨਾਲ ਕੀ ਹੋਵੇਗਾ? ਜੋ ਕੁਝ ਅਕਾਲ ਪੁਰਖ ਪਰਮਾਤਮਾ ਦੇ ਕੋਲ ਮੰਗੇਗਾ ਉਹ ਤੈਨੂੰ ਪ੍ਰਾਪਤ ਹੋ ਜਾਵੇਗਾ ਤੇ ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਣਗੇ ਤੇ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਗੁਰੂ ਪ੍ਰਤੀ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ ਹੈ, ਕਿਉਂਕਿ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਸਾਡੀ ਰਸਨਾ ਜਿਹੜੀ ਆ, ਸਾਡੀ ਜੀਭਾ ਜਿਹੜੀ ਆ ਪਵਿੱਤਰ ਹੋ ਜਾਂਦੀ ਆ, ਸਾਨੂੰ ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਆ, ਧੀਰਜ ਪੈਦਾ ਹੋ ਜਾਂਦਾ ਏ, ਖੁਸ਼ੀ ਖੇੜਾ ਪੈਦਾ ਹੋ ਜਾਂਦਾ ਏ ਤੇ ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ। ਇਸ ਦੀ ਗਵਾਹੀ ਪੰਜਵੇਂ ਪਾਤਸ਼ਾਹ ਜੀ ਭਰਦੇ ਪਏ ਨੇ, ਸਾਹਿਬ ਜੀ ਬਖਸ਼ਿਸ਼ ਕਰਦੇ ਪਏ ਨੇ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਰਸਨਾ ਦੇ ਨਾਲ, ਜੀਭਾ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦਾ ਰਿਹਾ ਕਰ।
ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਣਗੇ, ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਜਿਸ ਤਰ੍ਹਾਂ ਉਹ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ ਸੀ ਉਸ ਬੱਚੀ ਦੇ ਉੱਤੇ, ਜਿਸ ਬੱਚੀ ਨੂੰ ਜਵਾਬ ਦੇ ਦਿੱਤਾ ਸੀ ਡਾਕਟਰ ਨੇ, ਕਹਿੰਦਾ ਕਿ ਇਸ ਨੂੰ ਕੋਈ ਕਰਿਸ਼ਮਾ ਬਚਾ ਸਕਦਾ ਹੈ, ਕੋਈ ਪਾਵਰ ਬਚਾ ਸਕਦੀ ਆ। ਤੇ ਉਹ ਪਰਿਵਾਰ ਖੁਦ ਦੱਸਦਾ, ਕਹਿੰਦਾ ਕਿ ਡਾਕਟਰ ਵੀ ਖੁਦ ਹੈਰਾਨ ਰਹਿ ਗਿਆ ਤੇ ਡਾਕਟਰ ਮੈਨੂੰ ਪੁੱਛਣ ਲੱਗਾ ਕਿ ਫੌਜੀ ਸਾਹਿਬ, ਇਹੋ ਜਿਹਾ ਕਿਹੜਾ ਕਰਿਸ਼ਮਾ ਹੋਇਆ ਕਿ ਤੁਹਾਡੀ ਬਿਲਕੁਲ ਬੱਚੀ ਠੀਕ ਹੋ ਗਈ ਆ? ਕਹਿਣ ਲੱਗਾ ਕਿ ਮੇਰਾ ਗੁਰੂ ਗ੍ਰੰਥ ਸਾਹਿਬ ਉੱਤੇ ਤੇ ਮਹਾਂਪੁਰਸ਼ਾਂ ਉੱਤੇ ਭਰੋਸਾ ਸੀ, ਵਿਸ਼ਵਾਸ ਸੀ, ਤੇ ਅੱਜ ਮੇਰੀ ਬੱਚੀ ਜਿਹੜੀ ਆ ਬਿਲਕੁਲ ਠੀਕ ਹੈ। ਬੋਲੋ ਸਤਨਾਮ ਸ੍ਰੀ waheguru. ਸਾਡਾ ਗੁਰੂ ਗ੍ਰੰਥ ਸਾਹਿਬ ਉੱਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਭਰੋਸਾ ਹੋਣਾ ਚਾਹੀਦਾ ਹੈ। ਸਾਡਾ ਗੁਰੂ ਪ੍ਰਤੀ ਵਿਸ਼ਵਾਸ ਅੱਜ ਬੜਾ ਕੱਚਾ ਹੈ। ਅੱਜ ਅਸੀਂ ਗੁਰੂ ਦੇ ਅੱਗੇ ਮੰਗਾਂ ਤੇ ਰੱਖਦੇ ਹਾਂ, ਮੈਨੂੰ ਫਲਾਨਾ ਮਿਲ ਜਾਏ, ਮੈਨੂੰ ਗੱਡੀ ਮਿਲ ਜਾਏ, ਮੈਨੂੰ ਕਾਰ ਮਿਲ ਜਾਵੇ, ਜ਼ਮੀਨ ਜਾਇਦਾਦ ਮਿਲ ਜਾਵੇ, ਕੋਠੀਆਂ ਕਾਰਾਂ ਦਾ ਮਾਲਕ ਹੋ ਜਾਵਾਂ। ਪਰ ਸਾਡੇ ਵਿੱਚ ਹੰਕਾਰ ਵੀ ਬੜਾ ਮਾਇਆ ਦਾ। ਆ ਕੱਲ੍ਹ ਮੈਂ ਇੱਕ ਬਜ਼ੁਰਗ ਦੀ ਵੀਡੀਓ ਦੇਖਦਾ ਪਿਆ ਸੀ, ਕਹਿਣ ਲੱਗਾ ਕਿ ਮੈਂ ਡੇਢ ਕਰੋੜ ਦਾ ਮਾਲਕ ਹਾਂ, ਡੇਢ ਕਰੋੜ ਦਾ ਕਹਿੰਦਾ ਮਾਲਕ ਹਾਂ, ਪਰ ਫਿਰ ਵੀ ਮੈਂ ਰਕਸ਼ਾ ਚਲਾਉਣਾ ਹੈ। ਤੇ ਪੱਤਰਕਾਰ ਪੁੱਛਣ ਲੱਗਾ, ਕਹਿੰਦਾ ਤੂੰ ਰਕਸ਼ਾ ਕਿਉਂ ਚਲਾਉਣਾ ਹੈ? ਕਹਿਣ ਲੱਗਾ ਕਿ ਮੈਂ ਮੈਂ ਭਾਵੇਂ ਡੇਢ ਕਰੋੜ ਦਾ ਮਾਲਕ ਹਾਂ, ਲੱਖਾਂ ਕਰੋੜਾਂ ਦਾ ਮਾਲਕ ਹਾਂ, ਪਰ ਮੈਨੂੰ ਗਰੀਬੀ ਦੇ ਵਿੱਚ ਰਹਿਣਾ ਪਸੰਦ ਆ। ਕਹਿੰਦਾ ਕਿਉਂ ਪਸੰਦ ਹੈ? ਕਹਿੰਦਾ ਇਹਦੇ ਨਾਲ ਹਿਰਦੇ ਦੇ ਵਿੱਚ ਹੰਕਾਰ ਨਹੀਂ ਆਉਂਦਾ। ਬੋਲੋ ਸਤਨਾਮ। ਸਾਡੇ ਕੋਲ ਅੱਜ ਚਾਰ ਪੈਸੇ ਆ ਜਾਣ, ਅਸੀਂ ਤਾਂ ਫੁੱਲ ਨਹੀਂ ਸਮਾਉਂਦੇ ਗੇ। ਗੱਡੀ ਭਜਾ ਕੇ ਉਧਰ ਨੂੰ ਤੇ ਗੱਡੀ ਭਜਾ ਕੇ ਉਧਰ ਨੂੰ, ਮੋਟਰਸਾਈਕਲ ਭਜਾ ਕੇ ਉਧਰ ਨੂੰ ਤੇ ਉਧਰ ਨੂੰ, ਚਾਰ ਛਿੱਲੜ ਸਾਡੇ ਕੋਲ ਕੀ ਆ ਜਾਂਦੇ ਆ, ਅਸੀਂ ਹੰਕਾਰ ਕਰਨ ਲੱਗ ਪੈਂਦੇ ਆ। ਇਹ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜਿਸ ਦੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਮਾਇਆ ਤੇ ਇੱਕ ਨਾਗਣੀ ਦੀ ਤਰ੍ਹਾਂ ਹੈ, ਜਿਹੜਾ ਇਸ ਨੂੰ ਸਾਂਭ ਸਾਂਭ ਕੇ ਰੱਖਦਾ ਹੈ ਉਹ ਫਿਰ ਨਾਗਣੀ ਬਣ ਕੇ ਇਸ ਨੂੰ ਡਸ ਜਾਂਦੀ ਆ। ਤੇ ਮੇਰੇ ਸਾਹਿਬ ਜੀ ਕਹਿੰਦੇ ਮਾਇਆ ਵੀ ਜ਼ਰੂਰੀ ਆ, ਪਰ ਲੋੜ ਅਨੁਸਾਰ। ਮਾਇਆ ਤੋਂ ਬਿਨਾਂ ਰੋਜ਼ਗਾਰ ਨਹੀਂ ਚੱਲ ਸਕਦਾ, ਪਰਿਵਾਰ ਨਹੀਂ ਚੱਲ ਸਕਦਾ, ਪਰ ਲਿਮਟ ਹੋਣੀ ਚਾਹੀਦੀ ਆ। ਗੁਰੂ ਦੇ ਭਾਣੇ ਦੇ ਵਿੱਚ ਰਹਿਣਾ ਚਾਹੀਦਾ। ਭਾਵੇਂ ਸਾਡੇ ਕੋਲ ਚਾਰ ਛਿੱਲੜ ਹੈਗੇ ਨੇ, ਪਰ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੇਰੇ ਕੋਲ ਧਨ ਬਹੁਤ ਹੈ, ਮੇਰੇ ਕੋਲ ਦੌਲਤ ਬਹੁਤ ਆ। ਅੱਜ ਕੱਲ੍ਹ ਅਸੀਂ ਛੱਜ ਬੰਨੀ ਫਿਰਦੇ ਆ ਨਾ, ਪ੍ਰਧਾਨਗੀ ਦੇ ਛੱਜ ਹੋ ਗਏ ਨੇ, ਸਰਪੰਚੀ ਦੇ ਛੱਜ ਹੋ ਗਏ ਨੇ, ਆ ਇਸੇ ਨਗਰ ਦੇ ਵਿੱਚ ਰਹਿੰਦੇ ਨੇ ਭਾਈ ਸਾਹਿਬ, ਦਾਸ ਨੂੰ ਵੀਡੀਓ ਸੈਂਡ ਕਰਦੇ ਰਹਿੰਦੇ ਨੇ ਕਿ ਅੱਜ ਛੱਜ ਦੀ ਵੀਡੀਓ, ਅੱਜ ਆਹ ਫਲਾਨੀ ਵੀਡੀਓ, ਢੀਂਗਣੀ ਵੀਡੀਓ। ਮੈਂ ਨਾਂ ਨਹੀਂ ਲੈਣਾ ਉਹਨਾਂ ਦਾ। ਇਹ ਹਾਲਾਤ ਬਣੇ ਪਏ ਨੇ ਅੱਜ ਸਾਡੇ। ਉਹਨਾਂ ਨੇ ਥੋੜੇ ਦਿਨ ਹੋ ਗਏ ਇੱਕ ਵੀਡੀਓ ਭੇਜੀ ਆ ਗੁਰਦੁਆਰਿਆਂ ਦੇ ਉੱਤੇ ਕਿ ਅੱਜ ਗੁਰਦੁਆਰੇ ਵੀ ਜਾਤਾਂ ਦੇ ਆਧਾਰ ਤੇ ਬਣ ਗਏ ਨੇ, ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣ ਗਏ ਨੇ। ਕਿਤਿਆਂ ਦੇ ਜਾਤਾਂ ਉੱਤੇ ਲਿਖਿਆ ਗੁਰਦੁਆਰੇ ਬਣ ਜਾਂਦੇ ਨੇ ਪੰਜ ਪੰਜ ਕਰੋੜ ਦੇ, ਉੱਤੇ ਜਾਤ ਲਿਖੀ ਜਾਂਦੀ ਹੈ, ਫਲਾਨੀ ਜਾਤ ਦਾ ਏ, ਆਹ ਢੀਂਗਣੀ ਜਾਤ ਦਾ ਏ, ਆਹ ਜੱਟਾਂ ਦਾ, ਲਬਾਣਿਆਂ ਦਾ, ਮਜ਼੍ਹਬੀਆਂ ਦਾ, ਛੀਂਬਿਆਂ ਦਾ, ਫਲਾਨਿਆਂ ਦਾ, ਢੀਂਗਣਿਆਂ ਦਾ। ਅੱਜ ਗੁਰੂ ਘਰਾਂ ਦੇ ਵਿੱਚ ਵੀ ਜਾਤਾਂ ਲਿਖੀਆਂ ਗਈਆਂ ਨੇ। ਜਿਨ੍ਹਾਂ ਜਾਤਾਂ ਤੋਂ ਸਾਨੂੰ ਗੁਰੂ ਸਾਹਿਬ ਜੀ ਨੇ ਉੱਚਾ ਕੀਤਾ ਸੀ, ਅੱਜ ਅਸੀਂ ਜਾਤਾਂ ਦੇ ਆਧਾਰ ਦੇ ਵਿੱਚ ਫਸੇ ਪਏ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਜਾਤਾਂ ਦੇ ਵਿੱਚ ਫਸੇ ਪਏ ਆ, ਸਾਨੂੰ ਜਾਤਾਂ ਦਾ ਤੇ ਉੱਚੀ ਜਾਤ ਦੇ ਛੱਜ ਬੰਨੇ ਹੋਏ ਨੇ। ਅਸੀਂ ਹੰਕਾਰੇ ਫਿਰਦੇ ਹਾਂ, ਚਾਰ ਛਿੱਲੜ ਸਾਡੇ ਕੋਲ ਕੀ ਆ ਗਏ ਨੇ। ਅੱਜ ਮਾਇਆ ਦਾ ਹੰਕਾਰ ਕਰਦੇ, ਕਾਹਦੇ ਵਾਸਤੇ ਕਰਦੇ ਆ? ਇੱਕ ਸੋਹਣਾ ਘਰ ਬਣ ਜਾਵੇ। ਘਰ ਬਣਾਉਣ ਤੋਂ ਪਹਿਲਾਂ, ਜ਼ਮੀਨ ਜਾਇਦਾਦ ਬਣਾਉਣ ਤੋਂ ਪਹਿਲਾਂ, ਇਹਦਾ ਹੰਕਾਰ ਕਰਨ ਤੋਂ ਪਹਿਲਾਂ ਆਪਣਾ ਇਤਿਹਾਸ ਪੜ੍ਹ ਕੇ ਵੇਖ ਲਵੋ। ਭਾਈ ਲੱਖੀ ਸ਼ਾਹ ਵਣਜਾਰਾ, ਜਿਸ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਆਪਣੇ ਸਾਰੇ ਘਰ ਨੂੰ ਅੱਗ ਲਾ ਕੇ ਕਰ ਦਿੱਤਾ ਸੀ। ਦੁਨੀਆ ਦੇ ਲੋਕ ਕਹਿ ਰਹੇ ਸਨ ਵਣਜਾਰੇ ਦਾ ਘਰ ਸੜ ਗਿਆ ਏ, ਵਣਜਾਰੇ ਦਾ ਘਰ ਸੜ ਗਿਆ। ਉਦਣ ਘਰ ਸੜਿਆ ਨਹੀਂ ਸੀ, ਉਦਣ ਬਣਿਆ ਸੀ। ਹੋ ਸਕਦਾ ਪਹਿਲਾਂ ਜੜ ਜਾਂਦਾ, ਉਜੜ ਜਾਂਦਾ, ਪਰ ਜਿੱਦਣ ਉਸਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੰਸਕਾਰ ਆਪਣੇ ਘਰ ਦੇ ਵਿੱਚ ਕੀਤਾ ਸੀ, ਉਦਣ ਘਰ ਬਣ ਗਿਆ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਗੁਰੂ ਪ੍ਰਤੀ ਵਿਸ਼ਵਾਸ, ਭਰੋਸਾ ਹੋਣਾ ਚਾਹੀਦਾ ਹੈ। ਤੇ ਮੇਰੇ ਗੁਰੂ ਸਾਹਿਬ ਜੀ ਕਹਿੰਦੇ ਆ, ਉਹਨਾਂ ਤੋਂ ਕੁਰਬਾਨ ਜਾ, ਉਹਨਾਂ ਤੋਂ ਕੁਰਬਾਨ ਜਾ, ਇਹਨਾਂ ਪੰਛੀਆਂ ਤੋਂ ਕੁਰਬਾਨ ਜਾ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਨੇ, ਆਜ਼ਾਦ ਨੇ, ਪਿੰਜਰੇ ਤੋਂ ਕੈਦ ਨੇ, ਪਿੰਜਰੇ ਦੇ ਵਿੱਚ ਨਹੀਂ ਰਹਿੰਦੇ ਕਿ ਕੈਦ ਨਹੀਂ ਰਹਿੰਦੇ ਨੇ, ਆਜ਼ਾਦ ਨੇ। ਤੇ ਭਗਤ ਕਬੀਰ ਜੀ ਕਹਿੰਦੇ ਉਹਨਾਂ ਤੋਂ ਕੁਝ ਸਿੱਖ ਲੈ। ਚੋਰੀ ਚੋਰੀ ਦਾਣਾ ਤੇ ਭਾਵੇਂ ਚੁੱਕਦੇ ਨੇ, ਪਰ ਉਹ ਕੈਦ ਨਹੀਂ ਰਹਿੰਦੇ ਨੇ, ਆਜ਼ਾਦ ਰਹਿੰਦੇ ਨੇ। ਪਰ ਅੱਜ ਅਸੀਂ ਪਤਾ ਨਹੀਂ ਕਿਹੜੀ ਕੈਦ ਵਿੱਚ ਫਸੇ ਪਏ ਹਾਂ।
ਤੇ ਮੇਰੇ ਸਾਹਿਬ ਕਹਿੰਦੇ ਉਹਨਾਂ ਤੋਂ ਕੁਰਬਾਨ ਜਾ, ਤੇ ਉਹਨਾਂ ਮਨੁੱਖਾਂ ਤੋਂ ਵੀ ਕੁਰਬਾਨ ਜਾ ਜਿਹੜੇ ਆਪਣੀ ਜ਼ਿੰਦਗੀ ਦੇ ਕੁਝ ਪਲ ਜਿਹੜੇ ਆ ਧੰਨ ਗੁਰੂ ਗ੍ਰੰਥ ਸਾਹਿਬ ਵਾਸਤੇ ਕੱਢਦੇ ਨੇ, ਸਤ ਸੰਗਤ ਵਾਸਤੇ ਕੱਢਦੇ ਨੇ। ਤੇ ਸਾਹਿਬ ਜੀ ਬਖਸ਼ ਕਰਦੇ ਨੇ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਮ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ, ਤਿਨਾ ਕੇ ਹਉ ਕੁਰਬਾਨੇ ਜਾਉ। ਤੇ ਮੇਰੇ ਸਾਹਿਬ ਜੀ ਕਹਿੰਦੇ ਆ ਕਿ ਮੈਂ ਉਹਨਾਂ ਤੋਂ ਕੁਰਬਾਨ ਜਾਣਾ ਜਿਹੜੇ ਮਨੁੱਖ ਆਪਣੀ ਜ਼ਿੰਦਗੀ ਦੇ ਕੁਝ ਪਲ ਜਿਹੜੇ ਆ ਧੰਨ ਗੁਰੂ ਗ੍ਰੰਥ ਸਾਹਿਬ ਵਾਸਤੇ ਕਰਦੇ ਨੇ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ ਕਰਦੇ ਨੇ, ਤੇ ਮੈਂ ਉਹਨਾਂ ਤੋਂ ਕੁਰਬਾਨ ਜਾਣਾ। ਸਾਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ ਗਾ। ਰੋਜ਼ਾਨਾ ਸਤ ਸੰਗਤ ਕਰਦੇ ਰਿਹਾ ਕਰੋ। ਸਤ ਸੰਗਤ ਕਰਨ ਦੇ ਨਾਲ ਮਨੁੱਖ ਦੇ ਹਿਰਦੇ ਦੇ ਵਿੱਚ ਜੋ ਹੰਕਾਰ ਹੁੰਦਾ ਏ, ਕਾਮ ਵਾਸਨਾ ਹੁੰਦੀ ਆ, ਉਹ ਖਤਮ ਹੋ ਜਾਂਦੀ ਆ। ਸਾਡਾ ਗੁਰੂ ਪ੍ਰਤੀ, ਮਹਾਂਪੁਰਸ਼ਾਂ ਪ੍ਰਤੀ ਵਿਸ਼ਵਾਸ, ਭਰੋਸਾ ਜਿਹੜਾ ਪੱਕਾ ਹੋਣਾ ਚਾਹੀਦਾ। ਇਹ ਉਹ ਤਪ ਸਥਾਨ ਹੈ ਭਗਵਾਨ ਬਾਬਾ ਸ੍ਰੀ ਚੰਦ ਜੀ ਦਾ, ਜਿਹੜਾ ਇੱਥੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ ਹੈ ਨਾ, ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ। ਆਪਣੇ ਨਗਰ ਨੂੰ ਪਵਿੱਤਰ, ਤੁਹਾਡਾ ਨਗਰ ਪਵਿੱਤਰ ਆ, ਭਾਗਾਂ ਵਾਲਾ ਏ ਕਿ ਜਿੱਥੇ ਭਗਵਾਨ ਬਾਬਾ ਸ੍ਰੀ ਚੰਦ ਜੀ ਆਏ ਨੇ, ਜਿੱਥੇ ਆ ਕੇ ਮਹਾਂਪੁਰਸ਼ ਗੁਰੂ ਨਾਨਕ ਪਾਤਸ਼ਾਹ ਦੀ ਸੋਲ੍ਹਵੀਂ ਪੀੜ੍ਹੀ ਧੰਨ ਬਾਬਾ ਮਨਜੀਤ ਸਿੰਘ ਜੀ ਬੇਦੀ ਚੋਲਾ ਸਾਹਿਬ ਵਾਲੇ, ਜਿਨ੍ਹਾਂ ਨੇ ਤੁਹਾਡੇ ਨਗਰ ਨੂੰ ਪਵਿੱਤਰ ਕੀਤਾ ਏ, ਤੁਹਾਡੇ ਨਗਰ ਦੇ ਵਿੱਚ gurbani ਦੇ ਪ੍ਰਵਾਹ ਚੱਲਦੇ ਪਏ ਨੇ, ਤੇ ਆਪਣੇ ਨਗਰ ਨੂੰ ਭਾਗਾਂ ਵਾਲਾ ਸਮਝਿਆ ਕਰੋ ਪਿਆਰਿਓ, ਕਿਉਂਕਿ ਜਿਹੜਾ ਇੱਥੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ ਏ, ਆ ਕੇ ਸੀਸ ਨਿਵਾਉਂਦਾ ਏ, ਜੋ ਕੁਝ ਮੰਗਦਾ ਏ ਉਸ ਨੂੰ ਪ੍ਰਾਪਤ ਹੋ ਜਾਂਦਾ ਏ। ਬੋਲੋ ਸਤਨਾਮ ਸ੍ਰੀ waheguru. ਤਾਂ ਹੀ ਮੇਰੇ ਸਾਹਿਬ ਨੇ gurbani ਅੰਦਰ ਬਖਸ਼ਿਸ਼ ਕਰ ਦਿੱਤਾ ਏ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ। ਮਾਫ ਕਰਨਾ, ਲਾਈਵ ਚੱਲਦਾ ਪਿਆ। ਅੱਜ ਸਾਡਾ ਜਿਹੜਾ ਗੁਰੂ ਪ੍ਰਤੀ ਵਿਸ਼ਵਾਸ ਇੰਨਾ ਕੱਚਾ ਹੋ ਗਿਆ, ਕਹਿਣ ਦੀ ਮੈਂ ਹੱਦੋਂ ਪਾਰ ਹੋ ਗਿਆ ਨੇ। ਅੱਜ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਅਰਦਾਸ ਕਰਦੇ ਹਾਂ, ਜੇ ਕਦੇ ਅਰਦਾਸ ਪੂਰੀ ਨਾ ਹੋਵੇ, ਅਸੀਂ ਇਹੋ ਜਿਹਾ ਕੋਈ ਦੁਆਰਾ ਨਹੀਂ ਛੱਡਿਆ ਜਿੱਥੇ ਜਾ ਕੇ ਨੱਕ ਨਾ ਰਗੜਿਆ ਹੋਵੇ। ਬੋਲੋ ਸਤਨਾਮ ਸ੍ਰੀ waheguru. ਤੇ ਮੇਰੇ ਸਾਹਿਬ ਜੀ ਕਹਿੰਦੇ ਰੋਜ਼ਾਨਾ ਜਿਹੜਾ ਗੁਰੂ ਘਰ ਵਿੱਚ ਆਇਆ ਕਰ, ਧੰਨ ਗੁਰੂ ਗ੍ਰੰਥ ਸਾਹਿਬ ਵਾਸਤੇ ਕੁਝ ਸਮਾਂ ਕੱਢਿਆ ਕਰ, ਜਿਹਦੇ ਨਾਲ ਕੀ ਹੋਵੇਗਾ, ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਣਗੇ। ਆਪਣਾ ਵਿਸ਼ਵਾਸ ਗੁਰੂ ਪ੍ਰਤੀ ਬਣਾ ਕੇ ਰੱਖ, ਗੁਰੂ ਤੇ ਵਿਸ਼ਵਾਸ ਬਣਾ ਕੇ ਰੱਖੇਗਾ, ਜੋ ਮੰਗੇਗਾ ਤੈਨੂੰ ਪ੍ਰਾਪਤ ਹੋ ਜਾਵੇਗਾ। ਜੋ ਮੰਗੂ ਸੋਈ ਸੋਈ ਪਾਉ, ਆਪਣੇ ਖਸਮ ਭਰੋਸਾ, ਭਰੋਸਾ ਰੱਖ, ਵਿਸ਼ਵਾਸ ਰੱਖ ਆਪਣੇ ਖਸਮ ਦੇ ਉੱਤੇ, ਧੰਨ ਗੁਰੂ ਗ੍ਰੰਥ ਸਾਹਿਬ ਤੇ। ਜਦੋਂ ਐ ਸ਼ਾਂਤ ਹੋ ਕੇ ਭਾਵਨਾ ਦੇ ਨਾਲ ਗੁਰੂ ਦੀ ਹਜ਼ੂਰੀ ਦੇ ਵਿੱਚ ਆਏਗਾ, ਜੋ ਕੁਝ ਮੰਗੇਗਾ ਤੈਨੂੰ ਪ੍ਰਾਪਤ ਹੋ ਜਾਵੇਗਾ। ਕਿਉਂਕਿ ਇਹ ਉਹ ਦਵਾਰਾ ਏ ਜਿਹੜਾ ਭਿਖਾਰੀ ਬਣ ਕੇ ਆਉਂਦਾ ਏ ਤੇ ਮੇਰਾ ਬਾਦਸ਼ਾਹ ਉਹਨੂੰ ਪਾਤਸ਼ਾਹ ਪਾਤਸ਼ਾਹ ਬਣਾ ਦਿੰਦਾ ਹੈ। ਤੇ ਜਿਹੜਾ ਆਪਣੇ ਆਪ 'ਚ ਛੱਜ ਬਣ ਕੇ ਆਉਂਦਾ ਕਿ ਮੈਂ ਪ੍ਰਧਾਨ, ਮੈਂ ਸਰਪੰਚ ਹਾਂ, ਮੈਂ ਫਲਾਨਾ ਤੇ ਮੈਂ ਢੀਂਗਣਾ, ਤੇ ਮੇਰਾ ਪਾਤਸ਼ਾਹ ਉਹਨੂੰ ਮਿੱਟੀ ਦੇ ਵਿੱਚ ਵੀ ਮਿਲਾ ਦਿੰਦਾ। ਕਿਉਂਕਿ ਜੇ ਮੇਰਾ ਗੁਰੂ ਪਿਆਰ ਕਰਦਾ ਹੈ ਤਾਂ ਪਿਆਰ ਵੀ ਬਹੁਤ ਕਰਦਾ ਹੈ, ਤੇ ਜੇ ਮੇਰਾ ਗੁਰੂ ਗੁੱਸੇ ਦੇ ਵਿੱਚ ਆਉਂਦਾ ਹੈ ਤੇ ਫਿਰ ਮੇਰਾ ਗੁਰੂ ਸਕੇ ਪੁੱਤਰ ਨੂੰ ਵੀ ਘਰੋਂ ਦੇ ਵਿੱਚ ਬਾਹਰ ਕੱਢ ਦਿੰਦਾ ਹੈ। ਆਪਾਂ ਜਾਣਦੇ ਹਾਂ ਗੁਰੂ ਹਰਰਾਏ ਸਾਹਿਬ ਜੀ, ਉਹਨਾਂ ਦੇ ਪੁੱਤਰ ਹੋਏ ਨੇ ਜਿਨ੍ਹਾਂ ਨੇ ਔਰੰਗਜ਼ੇਬ ਦੀ ਕਚਹਿਰੀ ਦੇ ਵਿੱਚ ਜਾ ਕੇ gurbani ਦੀ ਪੰਕਤੀ ਬਦਲ ਦਿੱਤੀ ਸੀ, ਜਿੱਥੇ ਹੈਗੀ ਸੀ ਮਿੱਟੀ ਮੁਸਲਮਾਨ ਦੀ, ਤੇ ਉੱਥੇ ਇਹਨੇ ਕਹਿਤਾ ਸੀ ਮਿੱਟੀ ਬੇਈਮਾਨ ਦੀ, ਬੇਈਮਾਨ ਦੀ ਕਹਿਤਾ ਸੀ ਇਹਨਾਂ ਨੇ। ਤੇ ਮੇਰੇ ਪਾਤਸ਼ਾਹ ਨੇ ਉਹਨੂੰ ਘਰੋਂ ਦੇ ਵਿੱਚ ਕੱਢ ਦਿੱਤਾ ਸੀ ਬਾਹਰ। ਕਿਉਂਕਿ ਜੇ ਮੇਰਾ ਗੁਰੂ ਨਫ਼ਰਤ ਕਰਦਾ ਹੈ, ਗੁੱਸੇ ਦੇ ਵਿੱਚ ਆਉਂਦਾ, ਫਿਰ ਸਗੇ ਪੁੱਤਰ ਵੀ ਨਹੀਂ ਵੇਖਦਾ, ਫਿਰ ਘਰ ਦੇ ਵਿੱਚੋਂ ਬਾਹਰ ਕੱਢ ਦਿੰਦਾ।
ਬਿਨਵੰਤ ਬਿਨਵੰਤ।
ਸਾਡਾ ਜਿਹੜਾ ਗੁਰੂ ਪ੍ਰਤੀ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ ਹੈ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦਾ ਕੂਕਰ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਪਿਆਰ ਨਾਲ।